ਸਾਡੇ ਭਰਾ ਜਗਰੂਪ ਸਿੰਘ ਨੇ ਭਾਈ ਪਾ ਤੀ ਕੋਠੀ ਪਤੰਦਰ ਨੇ। ਵਧਾਈਆਂ ਵਾਲਿਆਂ ਦਾ ਲੱਗਿਆ ਪਿਆ ਇਕੱਠ। ਮਕਾਨ ਦੀ ਵੀ ਬਾਈ ਬਹਿ ਜਾ ਬਹਿ ਜਾ ਕਰਾ ਛੱਡੀ ਪਤੰਦਰ ਨੇ, ਸਿਰਾ ਕਰ ਛੱਡਿਆ। ਆਸਟ੍ਰੇਲੀਆ ਤੋਂ ਆ ਕੇ ਆਹ ਦੇਖ ਲਓ, ਸਿਰੇ ਦੀ ਕੋਠੀ ਪਾ ਛੱਡੀ ਪਤੰਦਰ ਨੇ। ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨ ਤੋਂ ਬਾਅਦ ਬਾਈ ਵਧਾਈਆਂ ਵਾਲਿਆਂ ਨੇ ਲਾ ਤੀਆਂ ਰੌਣਕਾਂ। ਆ ਗਿਆ ਬੈਲੀ ਉਰਫ 5911। ਆਹ ਮੁੰਡੇ ਦਾ ਮਕਾਨ ਆ, ਆਹ ਮੁੰਡੇ ਦਾ ਮਕਾਨ ਆ। ਇੱਧਰ ਵੀਰ ਨੇ ਚਾਹ ਪਕੌੜਿਆਂ ਦਾ ਪ੍ਰੋਗਰਾਮ ਕਰਿਆ ਵਾ ਭਾਈ, ਚਾਹ ਨਾਲ ਪਕੌੜੇ। ਇੱਧਰ ਸਾਡੇ ਪਿੰਡ ਦੀਆਂ ਮਹਾਨ ਸ਼ਖਸੀਅਤਾਂ ਗੱਗੂ ਤੇ ਘੋਲਾ ਚੱਕੀ ਵਾਲਾ ਵੀ ਬੈਠੇ ਨੇ। ਸਾਡੇ ਪਿੰਡ ਦੀ ਸ਼ਾਨ ਪੱਪੂ ਚਾਚਾ ਜੀ ਨੂੰ ਸਾਡੇ ਵੀਰ ਆਸਟ੍ਰੇਲੀਆ ਵਾਲੇ ਨੇ, ਜਗਰੂਪ ਨੇ ਧੱਕੇ ਨਾਲ ਬਰਫੀ ਦਾ ਡੱਬਾ ਫੜਾ ਤਾ। ਚਾਚਾ ਜੀ ਕਹਿੰਦੇ, "ਮੈਂ ਖਾਂਦਾ ਨਹੀਂ ਮਿੱਠਾ।" ਜਗਰੂਪ ਕਹਿੰਦਾ, "ਨਹੀਂ ਜੀ ਨਹੀਂ, ਬਰਫੀ ਦਾ ਡੱਬਾ ਤੁਹਾਨੂੰ ਦੇਣਾ ਹੀ ਦੇਣਾ।" ਧੱਕੇ ਨਾਲ ਹੀ ਚਾਚਾ ਜੀ ਨੂੰ ਦੇ ਤਾ। ਚਾਚਾ ਜੀ ਖਾ ਲਓ।